ਸ਼ਿਵ ਭੋਲੇ ਦਾ ਬੋਲ ਸਾਚੇ ਦਰਬਾਰ ਕੀ ਜੈ। ਇਹ ਜੋ shiv mandir ਹੈ ਖਮਾਣੋ ਖੁਰਦ ਦੇ ਵਿੱਚ, ਹਾਂਜੀ, ਇਹ shiv mandir ਹੈ ਖਮਾਣੋ ਖੁਰਦ ਦੇ ਵਿੱਚ। ਇਹ ਪ੍ਰਾਚੀਨ ਮੰਦਿਰ ਹੈ, ਮੁਗਲਾਂ ਦੇ ਰਾਜ ਦਾ ਮੰਦਿਰ ਹੈ। ਇਹ ਮੁਗਲਾਂ ਦੇ ਰਾਜ ਦਾ ਮੰਦਿਰ ਹੈ। ਇਹਨਾਂ ਬਾਰੇ ਕਿਸੇ ਨੂੰ ਵੀ ਇੰਨਾ ਗਿਆਨ ਨਹੀਂ ਹੈ, ਕਿਉਂਕਿ ਇਹ ਬਹੁਤ ਪੁਰਾਣਾ ਮੰਦਿਰ ਹੈ ਤੇ ਹਿਸਟਰੀ ਇਹਦੀ ਇੰਨੇ ਕੋਈ ਨਹੀਂ ਜਾਣਦਾ ਹੈਗਾ। ਤੇ ਕਈ ਸਾਲਾਂ ਤੋਂ ਇੱਥੇ ਲੰਗਰ ਚੱਲ ਰਹੇ ਨੇ ਪਿੰਡ ਦੇ ਸਹਿਯੋਗ ਦੇ ਨਾਲ।
ਹਰ ਹਰ mahadev. ਇਹ ਪਿੰਡ ਖਮਾਣੋ ਖੁਰਦ ਦਾ ਪ੍ਰਾਚੀਨ shiv mandir ਹੈ ਜੀ। ਇਹਦੇ ਬਾਰੇ ਲੋਕਾਂ ਨੂੰ ਇੰਨਾ ਨਹੀਂ ਪਤਾ ਹੈਗਾ ਕਿ ਕਿੰਨਾ ਕੁ ਪੁਰਾਣਾ ਹੈ, ਕੋਈ ਇਹਦੀ ਜਾਣਕਾਰੀ ਨਹੀਂ ਰੱਖਦਾ ਹੈਗਾ ਜੀ, ਕਿਉਂਕਿ ਇਹ ਪ੍ਰਾਚੀਨ shiv mandir ਹੋਣ ਦੇ ਨਾਲ ਇੱਥੇ ਨਰਮਦੇਸ਼ਵਰ ਸ਼ਿਵਲਿੰਗ ਨੇ ਜੀ ਤੇ ਹਨੂਮਾਨ ਜੀ ਦੀ ਇੱਛਾਧਾਰੀ ਮੂਰਤੀ ਹੈ। ਸ਼ਾਇਦ ਉਹ ਹਰਿਦੁਆਰ ਦੇ ਵਿੱਚ ਹੀ ਨੇ ਹਨੂਮਾਨ ਜੀ ਇਸ ਟਾਈਮ ਤੇ ਜਾਂ ਆਪਣੇ ਖਮਾਣੋ ਖੁਰਦ ਪਿੰਡ ਦੇ ਵਿੱਚ ਹੀ ਦੇਖੇ ਨੇ, ਕਿਉਂਕਿ ਇਹੋ ਜਿਹੀ ਮੂਰਤੀ ਬਹੁਤ ਜ਼ਿਆਦਾ ਪ੍ਰਾਚੀਨ ਮੰਦਰਾਂ 'ਚ ਹੀ ਹੋਇਆ ਕਰਦੀ ਹੈ। ਤੇ ਇਹ ਮੁਗਲ ਕਾਲ ਤੋਂ ਪਹਿਲੇ ਦਾ ਮੰਦਿਰ ਸ਼ਹਿਰ ਦੱਸਿਆ ਜਾਂਦਾ ਜੀ। ਅੱਜ ਤਾਂ ਇਹ ਸਥਿਤੀ ਮੇਰੇ ਖਿਆਲ ਦੇ ਵਿੱਚ ਕੋਈ ਇਹਦੀ ਜਾਣਕਾਰੀ, ਹਿਸਟਰੀ ਇਹਦੀ ਹੈ ਨਹੀਂ ਹੈ ਜੀ ਕੋਈ। ਤੇ ਹਰ ਸਾਲ ਅਸੀਂ ਇੱਥੇ ਪਿੰਡ ਦੇ ਸਹਿਯੋਗ ਨਾਲ, ਇਲਾਕਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਜਿਹੜਾ ਹੈਗਾ ਆਪਾਂ ਭੰਡਾਰਾ ਲਗਾਈਦਾ ਜੀ। ਜਿੰਨਾ ਵੀ ਤਿਲ ਫੁੱਲ ਹੁੰਦਾ ਉਹ ਸਾਰੇ ਪਿੰਡ ਚੋਂ ਆਉਂਦਾ ਜੀ। ਵਧੀਆ ਵੱਧ ਚੜ੍ਹ ਕੇ ਭੰਡਾਰਾ ਹੁੰਦਾ, ਲੋਕਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਜੀ। ਇੱਕ ਵਾਰ ਜਿਹੜਾ ਮੱਥਾ ਟੇਕਣ ਆਉਂਦਾ, ਦੁਬਾਰਾ ਫਿਰ ਮੁੜ ਮੁੜ ਕੇ ਆਉਂਦਾ, ਕਹਿੰਦਾ ਯਾਰ ਅਰਦਾਸਾਂ ਪੂਰੀਆਂ ਹੁੰਦੀਆਂ ਲੋਕਾਂ ਦੀਆਂ। ਬਹੁਤ ਲੋਕੀ ਸੀਗੇ ਜਿਹੜੇ ਉਰੇ ਮਤਲਬ ਆਪਣੇ ਘਰੇਲੂ ਉਹਨਾਂ ਤੋਂ ਹਿੰਸਾ ਤੋਂ ਜੋ ਜੋ ਵੀ ਆ ਮਨੋਕਾਮਨਾ ਪੂਰੀਆਂ ਕਰਕੇ ਗਏ ਨੇ, ਬਹੁਤ ਖੁਸ਼ ਨੇ ਜੀ। ਤੇ ਹੁਣ ਇਹ ਸ਼ਕਤੀਸ਼ਾਲੀ ਮੰਦਿਰ ਹੈ ਜੀ, ਆਰ ਸ਼ਕਤੀ ਕਹਿ ਲਓ ਜੀ, ਪੁਰਾਣਾ ਮੰਦਿਰ ਚੱਲਦਾ ਆ ਰਿਹਾ ਜੀ।
ਬੋਲ ਸ਼ੰਕਰ ਭਗਵਾਨ ਕੀ ਜੈ। ਇਹ ਹਰ ਸਾਲ ਦੀ ਤਰ੍ਹਾਂ ਭੰਡਾਰਾ ਕਰਵਾਇਆ ਜਾ ਰਿਹਾ ਜੀ ਤੇ ਸਾਰੇ ਪਿੰਡ ਦਾ ਸਹਿਯੋਗ ਆ, ਸਾਰਿਆਂ ਤੋਂ ਬਹੁਤ ਬਹੁਤ ਸੇਵਾ ਮਿਲਦੀ ਹੈ ਜੀ। ਤੇ ਕਿਆ ਆਪਣੇ ਮੰਦਿਰ ਦੀ ਬਹੁਤ ਮਾਨਤਾ ਜੀ। ਹਰ ਜੋ ਵੀ ਇੱਥੇ ਆਪਣੀ ਮਨੋਕਾਮਨਾ ਲੈ ਕੇ ਆਉਂਦਾ, ਸਭ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਜੀ। ਤੇ ਹਰ ਨਗਰ ਖੇੜੇ ਸੁੱਖ ਸ਼ਾਂਤੀ ਰਹਿੰਦੀ ਹੈ। ਲੋਕ ਦੂਰੋਂ ਦੂਰੋਂ ਆ ਕੇ ਮੱਥਾ ਟੇਕਦੇ ਆ, ਆਪਣੀਆਂ ਮਨੋਕਾਮਨਾ ਪੂਰੀਆਂ ਕਰਕੇ ਜਾਂਦੇ ਆ ਜੀ। ਤੇ
ਓਮ ਨਮੋ ਨਾਰਾਇਣ। shiv mandir ਇਹ ਸਾਡੇ ਵਡਾਰੂ ਪਿੱਛੇ ਚੱਲ ਦੱਸਦੇ ਆਉਂਦੇ ਆ ਵੀ ਇਹ ਜਿਹੜਾ ਪੌੜੀਆਂ ਵਾਲਾ ਟੋਭਾ ਵੱਜਦਾ ਹੁੰਦਾ ਤਾ ਮੰਦਿਰ 'ਚ, ਉਰੇ ਵਡਾਰੂ ਦੱਸਦੇ ਤੇ ਕੱਪੜਾ ਲੀੜਾ ਧੋਣਾ ਔਰ ਇਸ਼ਨਾਨ ਕਰਨੇ, ਮੰਦਿਰ ਕੋਲੋਂ ਜਾ ਕੇ ਸਾਰੇ ਇਸ਼ਨਾਨ ਕਰਦੇ ਹੁੰਦੇ ਤੇ। ਇਹ ਮੰਦਿਰ ਸਾਡੇ ਵਡਾਰੂ ਦਾਦੇ ਪੜਦਾਦੇ ਦੱਸਦੇ ਹੀ ਆਉਂਦੇ ਆ ਵੀ ਬਹੁਤ ਪੁਰਾਣਾ ਮੰਦਿਰ ਆ। ਪੁਰਾਣੇ ਸਾਧੂ ਵੀ ਉਰੇ ਕੋਈ ਵਡਾਰੂਆਂ ਨੇ ਸਾਡਿਆਂ ਨੇ ਦੇਖਿਆ। ਇਸ ਕਾਰਨ ਮੰਦਿਰ ਦੇ ਨਾਲ ਸਾਰੀ ਸੰਗਤ ਪਿੰਡ ਦੀ ਸਹਿਯੋਗ ਦੇ ਰਹੀ ਆ। ਅਸੀਂ ਹਰੇਕ ਸਾਲ ਨਾਲ ਲੱਗ ਕੇ ਸੰਗਤ ਦੇ ਉਰੇ ਭੰਡਾਰਾ ਕਰਾ ਰਹੇ ਹਾਂ। ਬਹੁਤ ਤਮਮਾਨੋਂ ਪੂਰੀਆਂ ਹੁੰਦੀਆਂ। ਜਿਹੜੇ ਆਉਂਦੇ ਆ ਸਭ ਦੱਸਦੇ ਆ ਲੋਕ, ਬਾਹਰਲੀ ਸੰਗਤ ਵੀ ਸਾਨੂੰ ਸਹਿਯੋਗ ਦਿੰਦੀ ਆ ਮੰਦਿਰ 'ਚ ਭੰਡਾਰਾ ਕਰਨ ਵਾਸਤੇ।
ਅਸੀਂ ਸਾਰੀ ਸੰਗਤ ਦਾ ਧੰਨਵਾਦ ਕਰਦੇ ਆ ਆ ਤਹਿ ਦਿਲੋਂ, ਔਰ ਕਮੇਟੀ ਮੈਂਬਰਾਂ ਵੱਲੋਂ ਔਰ ਪੰਡਤ ਜੀ ਵੱਲੋਂ ਅਸੀਂ ਪਿੰਡ ਦਾ ਸਾਰੇ ਦਾ ਧੰਨਵਾਦ ਕਰਦੇ ਆ। ਸਾਰੇ ਪਿੰਡ ਦੇ ਸਹਿਯੋਗ ਨਾਲ ਉਰੇ ਲੰਗਰ ਚੱਲਦਾ ਹੈ। ਹਰ shivratri ਨੂੰ ਮਨਾ ਰਹੇ ਹਾਂ। ਬਾਕੀ ਸਾਡੇ ਅਸੀਂ ਪਾਹ ਵੀ ਮਨਾ ਰਹੇ ਹਾਂ, ਬਾਹਰ ਐਤਵਾਰ ਵੀ ਮਨਾਉਂਦੇ ਹਾਂ। ਸਾਡੇ ਪੰਡਤ ਜੀ ਹਵਨ ਕਰਦੇ ਰਹਿੰਦੇ ਆ ਉਰੇ। ਓਮ ਨਮੋ ਨਾਰਾਇਣ।
ਜੈ ਸ਼ਿਵ ਸ਼ੰਕਰ, ਜੈ ਸ਼ਿਵ ਭੋਲਾ। ਤੇ ਪਿੰਡ ਦੇ ਸਹਿਯੋਗ ਨਾਲ ਹੀ ਸਭ ਲੰਗਰ ਚੱਲਦੇ ਹਾਂ ਤੇ ਸਭ ਇਕੱਠੇ ਹੋ ਕੇ ਧੂਮ ਧਾਮ ਨਾਲ ਮਨਾਇਆ ਜਾਂਦਾ ਹੈ ਤੇ ਸਭ ਕਿਰਪਾ ਭਗਵਾਨ ਦੀ ਹੈ। ਜੈ ਸ਼ਿਵ ਸ਼ੰਕਰ, ਜੈ ਸ਼ਿਵ ਭੋਲਾ।
ਜੀ, ਹਰ ਹਰ mahadev. ਇਹ ਸਾਡੇ ਪਿੰਡ ਦਾ ਇੱਕ ਸਾਂਝਾ ਭਾਈਚਾਰਾ ਹੈ। ਅਸੀਂ ਸਾਰੇ, ਚਾਹੇ ਕੋਈ ਵੀ ਧਰਮ ਹੈ, ਅਸੀਂ ਸਾਰੇ ਇਕੱਠੇ ਹੋ ਕੇ ਮਨਾਉਂਦੇ ਹਾਂ। ਤੇ ਮੈਂ ਤਾਂ ਇਹੀ ਕਹੂੰਗਾ ਵੀ ਇੱਕ ਸਾਡੀ ਚੜ੍ਹਦੀ ਕਲਾ ਰਹੇ ਧਰਮ ਸਾਡਾ।
ਹੋਊਗਾ ਜੀ ਪੈਂਹਠ ਸਾਠ ਸਾਲ ਦਾ, ਛਿਆਹਠ ਸਾਲ ਦਾ, ਪੈਂਹਠ ਛਿਆਹਠ ਸਾਲ ਦਾ ਹੋਊਗਾ। ਹਾਂਜੀ।
ਕਿੰਨਾ ਪੁਰਾਣਾ ਮੰਦਿਰ ਹੈ? ਤੋਂ ਪਹਿਲਾਂ ਦਾ
ਬਹੁਤ ਪੁਰਾਣਾ ਹੈ ਜੀ ਇਹ ਤਾਂ, ਬਹੁਤ ਸ਼ਿਵ ਪੁਰਾਣਾ ਮੰਦਿਰ ਹੈ ਜੀ ਇਹ। ਬਾਰੇ।
ਪੁੱਤ, ਜਨ ਚੜੀਆਂ ਹੋਈਆਂ ਪੂਰੀਆਂ, ਮਨੋਕਾਮਨਾ ਵੀ ਪੂਰੀਆਂ ਹੁੰਦੀਆਂ।
ਅੱਛਾ ਜੀ।
ਹਾਂ।
ਕਿੰਨਾ ਪੁਰਾਣਾ ਜੀ ਮੰਦਿਰ?
ਬਹੁਤ ਪੁਰਾਣਾ।
ਕਿਸੇ ਨੂੰ ਹਿਸਟਰੀ ਪਤਾ ਹੈ ਇਹਦੀ, ਕਿਹਨੇ ਬਣਾਇਆ ਤਾ ਜੀ ਇਹ?
ਨਾ ਨੇ ਮੈਂ ਬਾਪ ਨੇ ਬਣਾਇਆ ਤੇ ਇਹਦੇ ਬਜ਼ੁਰਗਾਂ ਨੇ ਇਹਦੇ ਬਜ਼ੁਰਗਾਂ ਨੇ ਬਣਾਇਆ ਤਾ। ਹਾਂ।
ਮੰਦਿਰ ਕਿੰਨਾ ਕੁ ਪੁਰਾਣਾ ਹੈ ਜੀ?
ਮੰਦਿਰ ਤਾਂ ਬਹੁਤ ਪੁਰਾਣਾ ਹੈ ਜੀ, ਇਹ ਪਿੰਡ ਦੇ ਬਣਨ ਤੋਂ ਪਹਿਲਾਂ ਦਾ ਹੀ ਮੰਦਿਰ ਹੈ ਜੀ।
ਅੱਛਾ।
ਬਹੁਤ ਪੁਰਾਣਾ ਮੰਦਿਰ ਹੈਗਾ।
ਇੱਥੇ shivratri ਕਿਉਂ ਮਨਾ ਰਹੇ ਹੋ, ਇੰਨਾ ਭੰਡਾਰਾ ਲਗਾ ਰਹੇ ਹੋ ਕਿਉਂ? ਕਿਆ ਖਾਸ ਇੱਥੇ ਕੋਈ ਖਾਸ ਗੱਲ ਹੈ ਇੱਥੇ ਮੰਦਿਰ 'ਚ ਮੰਨੀ ਜਾਂਦੀ?
ਮੰਦਿਰ ਦੀ ਸ਼ਕਤੀ ਨਾਲ ਬਣ ਬਣ ਰਿਹਾ ਸਭ ਕੁਝ।
ਕਿਸ ਤਰ੍ਹਾਂ ਸ਼ਕਤੀ ਹੈ, ਕਿਸੇ ਦੀ ਮਨੋਕਾਮਨਾ ਪੂਰੀ
ਸਭ ਦੀ ਮਨੋਕਾਮਨਾ ਪੂਰਨ ਹੁੰਦੀ ਹੈ, ਕੋਈ ਵੀ ਸੁੱਖ ਸੁੱਖ।
ਸਾਡੇ ਜਗ੍ਹਾ ਨਹੀਂ ਦੀ, ਪੌਣਾ ਵਿਸਵਾ ਜਗ੍ਹਾ ਤੀ ਮੇਰੇ ਕੋਲ, ਫਿਰ ਮੈਂ ਸਾਵਣ ਦੇ ਵਰਤ ਰੱਖੇ।
ਅੱਛਾ ਜੀ।
ਫਿਰ ਸਾਨੂੰ ਇੰਨੀ ਜਗ੍ਹਾ ਮਿਲ ਗਈ, ਫਿਰ ਫਿਰ ਵੀਰਵਾਰ ਦੇ ਵਰਤ ਸ਼ੁਰੂ ਕਰੇ, ਫਿਰ ਸਾਡਾ ਘਰ ਛੱਤ ਹੋ ਗਿਆ।
ਤੇ ਤੁਹਾਨੂੰ ਇਹਦੇ ਬਾਰੇ ਜਾਣਕਾਰੀ ਹੈ ਜੀ, ਮੰਦਿਰ ਕਿਹਨਾਂ ਨੇ ਬਣਾਇਆ, ਕੌਣ ਬਣਾਇਆ? ਕੁਛ ਨਹੀਂ ਪਤਾ ਜੀ।
ਸਾਡੇ ਆਉਣ ਤੇ ਆਉਣ ਤੇ ਪਹਿਲਾਂ ਦੇ ਆ ਬੇ- ਬੇਟਾ, ਐਡੇ ਪਹਿਲਾਂ ਦੇ ਆ। ਹੁਣ ਮਾਨਤਾ ਹੋਣ ਕਰਕੇ ਪਰਮਾਤਮਾ ਨੇ ਬਹੁਤ ਕਿਰਪਾ ਕਰੀ ਹੋਈ ਆ।
ਕਿੰਨਾ ਤੁਹਾਡਾ ਕੋਈ ਮਨੋਕਾਮਨਾ ਪੂਰੀ ਹੋਈ ਉਰੇ ਆ ਕੇ ਜਾਂ ਏਦਾਂ ਹੀ?
ਹਾਂ, ਹੁੰਦੀ ਆ ਜੀ, ਹੁੰਦੀ ਆ।
ਹਾਂ ਜੀ, shivratri ਦਾ ਭੰਡਾਰਾ ਲਾ ਰਹੇ ਆ ਜੀ, ਤੁਹਾਡਾ ਕੀ ਕਹਿਣਾ ਜੀ ਇਹਦੇ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ। ਇਹ ਮੰਦਿਰ ਬਹੁਤ ਪੁਰਾਣਾ ਹੈ।
ਅੱਛਾ ਜੀ।
ਤੇ ਬਹੁਤ ਕਰਮੀਆਂ ਵਾਲਾ ਮੰਦਿਰ ਹੈ, ਪਿਛਲਾ ਮੰਦਿਰ ਹੈ ਇਹ। ਦੀ ਬਹੁਤ ਮਾਨਤਾ ਹੁੰਦੀ ਹੈ। ਸਿਆਣੇ ਬਜ਼ੁਰਗ ਬਹਿੰਦੇ ਹੁੰਦੇ ਤੇ ਆ ਕੇ ਇਕੱਠੇ ਹੋ ਕੇ, ਫਿਰ ਹੌਲੀ ਹੌਲੀ ਉਹਨਾਂ ਨੂੰ ਜਾਗਿਆ ਮਾਤਾ ਦਾ ਆਸ਼ੀਰਵਾਦ।
ਅੱਛਾ ਜੀ।
ਬਾਬਾ ਜੀ ਕਹਿੰਦੇ ਵੀ ਸੇਵਾ ਕਰੋ ਮੰਦਿਰ ਦੀ, ਉੱਤੋਂ ਦੀ ਮਾਨਤਾ ਬਹੁਤ ਹੁੰਦੀ ਜੱਦੀ। ਹਾਂ।
ਉਰੇ
ਸਭ ਤੋਂ ਪਹਿਲਾਂ ਜੀ ਸਤਿ ਸ੍ਰੀ ਅਕਾਲ, ਆਦਾਬ, ਨਮਸਕਾਰ ਤੇ ਹੈਲੋ ਜੀ। ਮੈਂ ਅਹ, ਕਿਆ ਕਹਿੰਦੇ ਆ, ਦੂਜੀ ਵਾਰੀ ਅਟੈਂਡ ਕਰ ਰਿਹਾ। ਮੈਂ ਸਪੈਸ਼ਲੀ ਕੈਨੇਡਾ ਤੋਂ ਆ ਰਿਹਾ। ਤੁਸੀਂ ਇਹ ਲਾ ਲਓ ਕਿ ਇਹ ਭੰਡਾਰੇ ਤੇ ਇਹਨਾਂ ਨੇ ਸ਼ਿਵ ਸ਼ੰਕਰ ਭੋਲੇ ਜੀ ਨੇ ਬੁਲਾਇਆ, ਪਿਛਲੀ ਵਾਰੀ ਵੀ ਬੁਲਾਇਆ ਸੀ ਉਹਨਾਂ ਨੇ, ਇਸ ਵਾਰੀ ਵੀ ਬੁਲਾਇਆ। ਤੇ ਸਭ ਤੋਂ ਪਹਿਲਾਂ ਤਾਂ ਪ੍ਰਾਚੀਨ shiv mandir ਦੇ ਖਮਾਣੋ ਖੁਰਦ ਦੇ ਸਾਰੇ ਹੀ ਅ, ਕਮੇਟੀ ਮੈਂਬਰਾਂ ਨੂੰ, ਪ੍ਰਧਾਨ ਸਾਹਿਬ ਨੂੰ, ਪ੍ਰਧਾਨ ਨੂੰ, ਸੁਦਰਸ਼ਨ ਕੁਮਾਰ ਜੀ ਨੂੰ, ਹਰੀਸ਼ ਸ਼ਰਮਾ ਜੀ ਨੂੰ, ਸਾਰਿਆਂ ਨੂੰ, ਅ, ਸਾਰੇ ਖਮਾਣੋ ਖੁਰਦ ਦੇ ਪਿੰਡ ਨਿਵਾਸੀਆਂ ਨੂੰ ਮੈਂ ਮੁਬਾਰਕਾਂ ਦੇਣਾ ਚਾਹੁੰਦਾ ਕਿ ਤੁਸੀਂ ਬਹੁਤ ਵਧੀਆ ਉਪਰਾਲਾ ਕੀਤਾ ਆ, ਹੈਨਾ? ਤੇ ਇਦਾਂ ਦਾ ਜਿਹੜਾ ਸਮਾਗਮ ਹੈ, ਠੀਕ ਹੈ, ਗੁਰਦੁਆਰੇ ਮੰਦਰਾਂ 'ਚ ਹੁੰਦਾ ਰਹਿਣਾ ਚਾਹੀਦਾ ਹੈ। ਸਾਰਿਆਂ ਦੀ ਏਕਤਾ ਅ, ਕਾਇਮ ਰਹਿਣੀ ਚਾਹੀਦੀ ਹੈ ਤੇ ਇਦਾਂ ਦਾ ਉਪਰਾਲਾ ਬਹੁਤ ਜ਼ਰੂਰੀ ਹੈ।
ਤੁਹਾਡੇ ਕਿਸ ਤਰ੍ਹਾਂ ਪਤਾ ਲੱਗਿਆ ਵੀ ਤੁਹਾਡੀ ਕੋਈ ਇੱਛਾ ਮਨੋਕਾਮਨਾ ਪੂਰੀ ਹੋਈ ਉਰੇ ਆ ਕੇ ਜਾਂ ਮਤਲਬ?
ਬਿਲਕੁਲ, ਬਿਲਕੁਲ, ਬਿਲਕੁਲ। ਪਿਛਲੇ ਸਾਲ ਹੋਈ ਸੀ। ਪਿਛਲੇ ਸਾਲ ਕੰਮ 'ਚ ਬਹੁਤ ਵਾਧਾ ਮਿਲਿਆ ਸਾਨੂੰ, ਠੀਕ ਹੈ ਜੀ, ਤੇ ਫਿਰ ਇਸ ਸਾਲ ਫਿਰ ਦੁਬਾਰਾ ਆਏ ਹੈ, ਹੁਣ ਹੋਰ ਐਕਸਪੈਕਟ ਕਰ ਰਹੇ ਹਾਂ। ਤਾਂ ਆਪਣੇ ਕਰਮ ਕਰੋ ਵਧੀਆ ਤੇ ਫਲ ਦੀ ਇੱਛਾ ਨਾ ਕਰੋ, ਇਹੀ ਸਾਡਾ ਨਾਰਾ ਹੈ।
ਨਮਸਕਾਰ ਜੀ, ਮੇਰਾ ਨਾਮ ਮੇਰਾ ਨਾਮ ਡਾਕਟਰ ਕੰਚਨ ਹੈ।
ਇਹ ਡਾਕਟਰ ਸਾਹਿਬ ਆਏ ਨੇ ਸਾਡੇ।
ਮੈਂ ਦੀਪ ਹਸਪਤਾਲ ਲੁਧਿਆਣਾ ਵਿੱਚ ਕੰਮਕਾਰ ਕਰਦੀ ਹਾਂ ਤੇ ਅੱਜ ਇਹ ਸਾਡੇ ਪੂਰਵਜਾਂ ਦਾ ਜੱਦੀ ਪਿੰਡ ਹੈ। ਸਾਡੇ ਅ, ਕਮੇਟੀ ਮੈਂਬਰਾਂ ਨੇ ਜੋ ਹਰ ਸਾਲ ਸ਼ਿਵਰਾਤਰੀ ਉੱਤੇ ਭੰਡਾਰਾ ਆਯੋਜਿਤ ਕਰਦੇ ਹਨ। ਇੱਥੇ ਆ ਕੇ ਬੜਾ ਹੀ ਮਨ ਲੱਗਦਾ ਹੈ। ਮੈਂ ਹਰ ਸਾਲ ਆਪ- ਖੁਦ ਤੇ ਆਪਣੇ ਪਰਿਵਾਰ ਨਾਲ, ਆਪਣੇ ਬੱਚਿਆਂ ਨਾਲ ਆਉਂਦੀ ਹਾਂ ਤਾਂ ਕਿ ਅਸੀਂ ਇੱਥੋਂ ਦਾ ਅ, ਆਸ਼ੀਰਵਾਦ ਪ੍ਰਾਪਤ ਕਰ ਸਕੀਏ।
ਲੱਖ ਲੱਖ ਮੁਬਾਰਕਾਂ ਜੀ।
ਹਰ ਹਰ mahadev. ਸਾਰੇ ਭਗਤਾਂ ਨੂੰ, ਸ਼ਿਵ ਭੋਲੇ ਸ਼ੰਕਰ ਦੇ ਭਗਤਾਂ ਨੂੰ ਸ਼ਿਵਰਾਤਰੀ ਦੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ। ਭੋਲੇ ਸ਼ੰਕਰ ਤੁਹਾਡੇ ਸਾਰਿਆਂ ਤੇ ਕਿਰਪਾ ਦ੍ਰਿਸ਼ਟੀ ਬਣਾਏ ਰੱਖੇ। ਔਰ ਅੱਜ ਖਮਾਣੋ ਖੁਰਦ ਦੇ ਵਿੱਚ ਪ੍ਰਾਚੀਨ shiv mandir ਦੇ ਵਿੱਚ ਜੋ ਅੱਜ ਭੰਡਾਰਾ ਹੋ ਰਿਹਾ ਹੈ, ਚੱਲ ਰਿਹਾ ਹੈ, ਹਰ ਸਾਲ ਪਿਛਲੇ ਕਈ ਸਾਲਾਂ ਤੋਂ ਲਗਾਤਾਰ ਜੋ ਖੀਰ ਪੂਰੀ ਛੋਲਿਆਂ ਦਾ ਭੰਡਾਰਾ ਇਸ ਮੰਦਿਰ ਦੇ ਵਿੱਚ ਪਿੰਡ ਵਾਲੇ ਔਰ ਪਿੰਡ ਵਾਲਿਆਂ ਦੇ ਸਹਿਯੋਗ ਨਾਲ, ਹੋਰ ਲੋਕਾਂ ਦੇ ਸਹਿਯੋਗਾਂ ਨਾਲ ਬਹੁਤ ਵਧੀਆ ਜੋ ਹਰ ਸਾਲ ਕੀਤਾ ਜਾ ਰਿਹਾ ਹੈ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਸ ਮੰਦਿਰ ਦਾ ਬਹੁਤ ਪ੍ਰਾਚੀਨ ਇਤਿਹਾਸ ਰਿਹਾ ਹੈ, ਜੋ ਮੁਗਲਾਂ ਦੇ ਸਮੇਂ ਦਾ ਹੈ, ਜੋ ਪੰਜ ਸੌ ਸਾਲ ਤੋਂ ਵੀ ਵੱਧ ਹੈ, ਜਿਸ ਦਾ ਕਿਸੇ ਨੂੰ ਗਿਆਤ ਵੀ ਨਹੀਂ ਹੈ, ਜੋ ਪੁਰਾਤਨ ਸੱਭਿਅਤਾ ਦੇ ਵਿੱਚ ਇਹਦੇ ਦੇਖਣ ਨੂੰ ਮਿਲਿਆ ਹੈ। ਸਾਰਿਆਂ ਨੂੰ ਇੱਥੇ ਆ ਕੇ ਕਹਿਣ ਦਾ ਫਲ, ਇੱਥੇ ਆ ਕੇ ਜੋ ਮੱਥਾ ਟੇਕਣ ਦਾ ਸਾਰਿਆਂ ਨੂੰ ਮਨ ਵਾਂਛਿਤ ਮਨੋਕਾਮਨਾ ਪੂਰਨ ਦਾ ਫਲ ਪ੍ਰਦਾਨ ਹੁੰਦਾ ਹੈ। ਤਾਂ ਬੇਨਤੀ ਹੈ ਕਿ ਸਾਰੇ ਖਮਾਣੋ ਖੁਰਦ ਦੇ ਇਸ ਪ੍ਰਾਚੀਨ ਤੇ ਇਤਿਹਾਸਕ ਮੰਦਿਰ 'ਚ ਜ਼ਰੂਰ ਪਹੁੰਚ ਕੇ ਹਰ ਸਾਲ ਆਪਣੀ ਹਾਜ਼ਰੀ ਜ਼ਰੂਰ ਲਗਾਇਆ ਕਰਨ। ਹਰ ਹਰ mahadev.
ਹਰ ਹਰ mahadev. ਅ, ਭੋਲੇ ਸ਼ੰਕਰ ਜੀ ਦੇ ਅੱਜ ਦਿਵਸ ਦੀਆਂ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ ਹੋਣ। ਅ, ਖਮਾਣੋ ਸ਼ਹਿਰ ਦੇ ਵਿੱਚ ਆਏ ਆ ਤੇ ਆਪਣਾ ਸ਼ਹਿਰ ਆ, ਆਪਣਾ ਅ, ਪਰਿਵਾਰ ਨੇ ਸਾਡੇ, ਤੇ ਸਾਰੇ ਦੇਖਿਆ ਬੜੇ ਸ਼ਰਧਾ ਭਾਵਨਾ ਦੇ ਨਾਲ ਅ, ਜਿਹੜਾ ਅੱਜ ਸ਼ਿਵਰਾਤਰੀ ਮਨਾ ਰਹੇ ਨੇ। ਬੜੇ ਅਮ, ਇਸ ਪੁਰਾਣੇ ਸਮਿਆਂ ਤੋਂ ਇਸ ਮੰਦਿਰ ਦੇ ਵਿੱਚ ਮਨਾਈ ਜਾਂਦੀ ਹੈ ਤੇ ਅ, ਬੜਾ ਉਤਸ਼ਾਹ ਹੈਗਾ ਸੰਗਤਾਂ ਦੇ ਵਿੱਚ। ਮੈਂ ਭਗਵਾਨ ਜੀ ਅੱਗੇ ਬੇਨਤੀ ਕਰਦਾ ਹਮੇਸ਼ਾ ਕਿ ਅੱਜ ਵੀ ਮੈਂ ਬੇਨਤੀ ਕਰਦਾ ਕਿ ਖਮਾਣੋ ਵਾਸੀਆਂ ਨੇ ਬਹੁਤ ਮੇਰੇ ਤੇ ਆਸ ਪ੍ਰਗਟਾਈ ਆ, ਸਰਕਾਰ ਦੇ ਵਿੱਚ ਆਸ ਪ੍ਰਗਟਾਈ ਆ, ਤੇ ਮੈਂ ਅੱਜ ਇੱਥੇ ਵੀ ਬੇਨਤੀ ਕਰਕੇ ਆਇਆ ਅੰਦਰ ਅ, ਭਗਵਾਨ ਜੀ ਕੋਲੇ ਕਿ ਆਪਾਂ ਇਹਨੂੰ ਇਸ ਸ਼ਹਿਰ ਨੂੰ ਸਾਫ਼ ਸੁਥਰਾ ਬਣਾਉਣ ਦੇ ਲਈ ਸੀਵਰੇਜ ਦਾ ਜਿਹੜਾ ਪ੍ਰੋਜੈਕਟ ਆ, ਸਾਡਾ ਜਿਹੜਾ ਡ੍ਰੀਮ ਪ੍ਰੋਜੈਕਟ ਆ, ਉਹਨੂੰ ਜ਼ਰੂਰ ਸਾਡੇ ਨੂੰ ਭਗਵਾਨ ਜੀ ਸਿਰੇ ਚੜਾਉਣ। ਉਹਦੇ ਲਈ ਲੱਗੇ ਹੋਏ ਆ, ਮਿਹਨਤ ਕਰ ਰਹੇ ਆ ਤੇ ਬੜੀ ਜਲਦੀ ਜਿਹੜਾ ਸ਼ਹਿਰ ਵਾਸੀਆਂ ਨੂੰ ਇਹਦਾ ਅਸੀਂ ਖੁਸ਼ਖਬਰੀ ਦਵਾਂਗੇ। ਤੇ ਜਗ੍ਹਾ ਵੀ ਸਾਰਾ ਆਇਡੈਂਟੀਫਾਈ ਕਰ ਚੁੱਕੇ ਆ, ਸਾਰਾ ਕੁਝ ਹੋ ਚੁੱਕਿਆ, ਤਕਰੀਬਨ ਤਕਰੀਬਨ ਨੇੜੇ ਲੱਗਿਆ ਹੈ। ਬਸ ਮੈਂ ਇਹ ਜ਼ਰੂਰ ਬੇਨਤੀ ਕਰੂੰਗਾ ਸ਼ਹਿਰ ਨਿਵਾਸੀ ਸਾਥ ਦੇਣ, ਇਹ ਨਾ ਹੋਵੇ ਕੋਈ ਬੰਦਾ ਅਮ, ਅ, ਅੜਚਣ ਨਾ ਪੈਦਾ ਕਰੇ। ਸੋ ਜੇ ਮਾੜੀ ਮੋਟੀ ਕਿਸੇ ਨੂੰ ਕੋਈ ਦਿੱਕਤ ਆਉਂਦੀ ਵੀ ਹੈ ਤਾਂ ਬਹਿ ਕੇ ਆਪਾਂ ਹੱਲ ਕਰ ਸਕਦੇ ਹਾਂ। ਸੋ ਆਪਾਂ ਇਸ ਸ਼ਹਿਰ ਨੂੰ ਬਚਾਉਣ ਦੇ ਲਈ, ਕਿਉਂਕਿ ਅੱਜ ਦੀ ਡੇਟ ਦੇ ਵਿੱਚ ਬਹੁਤ ਵਧੀਆ ਲੋਕ ਵੱਡੀਆਂ ਵੱਡੀਆਂ ਕੋਠੀਆਂ, ਵੱਡੇ ਵੱਡੇ ਘਰ, ਚਾਹੇ ਕੋਈ ਗਰੀਬ ਆ ਚਾਹੇ ਕੋਈ ਅਮੀਰ ਆ, ਉਹਦਾ ਆਪਣਾ ਸ਼ਹਿਰ ਆ, ਪਰ ਜਦੋਂ ਘਰ ਤੋਂ ਬਾਹਰ ਨਿਕਲਦਾ ਬਹੁਤ ਵੱਡੇ ਜਿਹੜੇ ਅ, ਨਾਲੇ ਨੇ ਬਹੁਤ ਬੁਰੀ ਤਰ੍ਹਾਂ ਨਾਲ ਭਰੇ ਹੋਏ ਨੇ। ਸੋ ਅਸੀਂ ਅ, ਪ੍ਰਧਾਨ ਜੀ ਵੀ ਖੜੇ ਨੇ ਨਗਰ ਕੌਂਸਲ ਦੇ, ਨਗਰ ਪੰਚਾਇਤ ਦੇ ਬੰਦੇ, ਅਸੀਂ ਸਾਰੇ ਰਲ ਕੇ ਕੰਮ ਕਰ ਰਹੇ ਹਾਂ। ਔਰ ਰੋਜ਼ ਦਾ ਰੋਜ਼ ਕੰਮ ਹੋ ਰਿਹਾ ਹੈ, ਪਰ ਜਿੰਨਾ ਅ, ਇੱਕ ਪਹਿਲਾਂ ਬਲਕ 'ਚ ਕੰਮ ਇਕੱਠਾ ਹੋਇਆ ਹੈ ਉਹਨੂੰ ਥੋੜਾ ਟਾਈਮ ਜ਼ਰੂਰ ਲੱਗਦਾ, ਪਰ ਅਸੀਂ ਸੀਵਰੇਜ ਦੇ ਕੰਮ ਦੇ ਉੱਤੇ ਜਿਹੜਾ ਫੋਕਸ ਕਰ ਰਹੇ ਹਾਂ ਖਮਾਣੋ ਦੇ ਵਿੱਚ। ਸੋ ਪ੍ਰਮਾਤਮਾ ਕਰੇ ਬੜੀ ਜਲਦੀ ਅਸੀਂ ਇਹਨੂੰ ਪੂਰਾ ਕरें। ਸੋ ਸਭ ਨੂੰ ਬਹੁਤ ਬਹੁਤ ਮੁਬਾਰਕਾਂ, ਖੁਸ਼ ਰਹੋ, ਤੰਦਰੁਸਤ ਰਹੋ, ਪ੍ਰਮਾਤਮਾ ਤੁਹਾਡੇ ਤੇ ਮਿਹਰ ਕਰੇ।
ਹਰ ਹਰ mahadev. ਅੱਜ shivratri ਦੇ ਇਸ ਪਵਿੱਤਰ ਦਿਵਸ ਦੇ ਉੱਤੇ ਸਮੂਹ ਸੰਗਤ ਨੂੰ ਲੱਖ ਲੱਖ ਮੁਬਾਰਕਾਂ। ਬੜੀ ਖੁਸ਼ੀ ਹੋਈ ਆ, ਮਨ ਨੂੰ ਬੜੀ ਸ਼ਾਂਤੀ ਮਿਲੀ ਆ ਭੋਲੇਨਾਥ ਜੀ ਦੇ ਦਰਸ਼ਨ ਕਰਕੇ, ਸੰਗਤਾਂ ਵਿੱਚ ਵਿਚਰ ਕੇ। ਸਾਡੇ ਸਤਿਕਾਰਯੋਗ ਐਮਐਲਏ ਸਾਹਿਬ ਉਹ ਵੀ ਹਾਜ਼ਰੀ ਲਵਾਉਣ ਆਏ ਨੇ, ਉਹਨਾਂ ਦਾ ਵੀ ਅਸੀਂ ਆਪਣੇ ਨਗਰ ਕੌਂਸਲ ਵੱਲੋਂ ਤੇ ਸਮੂਹ ਸੰਗਤ ਵੱਲੋਂ ਧੰਨਵਾਦ ਕਰਦੇ ਹਾਂ। shivratri ਇਸ ਪਵਿੱਤਰ ਦਿਹਾੜੇ ਤੇ ਦੁਬਾਰਾ ਫੇਰ ਸੰਗਤ ਨੂੰ ਲੱਖ ਲੱਖ ਮੁਬਾਰਕਾਂ।